ਬੀਜੀ ਦਾ ਜ਼ਿਕਰ ਕਰਨਾ ਚਾਹੂੰਗੀ। ਤੁਸੀਂ ਜਿਵੇਂ ਕਿਹਾ ਕਿ ਮੈਂ ਸਭ ਤੋਂ ਛੋਟਾ ਸੀਗਾ, ਹੈ ਨਾ, ਮੇਰੇ ਬ੍ਰਦਰ ਸਿਸਟਰ ਸਾਰੇ ਵੱਡੇ ਸੀਗੇ। ਸੋ ਆਬਵੀਅਸਲੀ ਇੱਕ ਅ, ਜਦੋਂ ਜਿਹਨੂੰ ਅਸੀਂ ਬਹੁਤ ਪਿਆਰ ਕਰਦੇ ਹੁੰਦੇ ਹਾਂ, ਜਦੋਂ ਉਹਨਾਂ ਦਾ ਵਿਛੋੜਾ ਸਾਨੂੰ ਮਿਲਦਾ ਤੇ ਉਹ ਮੈਂਟਲੀ, ਫਿਜ਼ੀਕਲੀ ਤੇ ਚਲੋ ਅਸੀਂ ਵਿਚਰਦੇ ਹੁੰਦੇ ਹਾਂ ਲੋਕਾਂ ਦੇ ਵਿੱਚ, ਬਟ ਮੈਂਟਲੀ ਕਿਤੇ ਨਾ ਕਿਤੇ ਉਹ ਚੀਜ਼ਾਂ ਅਸੀਂ ਉਹਦੇ ਵਿੱਚ ਹੀ ਰਹਿੰਦੇ ਹਾਂ, ਉਹਨਾਂ ਯਾਦਾਂ ਦੇ ਵਿੱਚ ਰਹਿੰਦੇ ਹੁੰਦੇ ਹਾਂ ਅਜੇ ਵੀ। ਹਾਲਾਂਕਿ ਚਾਰ ਸਾਲ ਜਾਂ ਪੰਜ ਸਾਲ ਉਹਨਾਂ ਨੂੰ ਗੁਜ਼ਰੇ ਹੋ ਗਏ ਨੇ, ਹੈ ਨਾ, ਪਰ ਹਜੇ ਵੀ ਤੁ ਤੁਹਾਡੀ ਅੱਖਾਂ ਮੈਂ ਵੇਖ ਰਹੀ ਹਾਂ ਕਿ ਨਮ ਹੈ, ਹੈ ਨਾ, ਗੱਲ ਕਰਦੇ ਉਹਨਾਂ ਦੀਆਂ ਯਾਦਾਂ। ਜਿੱਦਾਂ ਹੀ ਕੋਈ ਗੱਲ ਉਹਨਾਂ ਦੀ ਛਿੜਦੀ ਹੈ ਜਾਂ ਕੋਈ ਗੱਲ ਉਹਨਾਂ ਦੀ ਕਰਦੇ ਹੋ ਤੇ ਕਿਹੜੀਆਂ ਯਾਦਾਂ ਸਭ ਤੋਂ ਪਹਿਲੇ ਤੁਹਾਡੇ ਅੱਖਾਂ ਮੂਹਰੇ ਆਉਂਦੀਆਂ ਨੇ?
ਆ ਦੇਖੋ, ਅਸੀਂ ਹਰ ਇਨਸਾਨ ਜਿਹੜਾ ਧਰਤੀ 'ਤੇ ਆਇਆ ਜੀ, ਉਹਨੂੰ ਮਾਂ ਨੇ ਜਨਮ ਦਿੱਤਾ।
ਹੂੰ।
ਤੇ ਇਹ ਤਾਂ ਅਸੀਂ ਹਰ ਬੰਦਾ ਹੀ, ਮੇਰਾ ਖਿਆਲ ਅਸੀਂ ਅਟੈਚਡ ਹਾਂ ਆਪਣੀ ਮਾਵਾਂ ਦੇ ਨਾਲ, ਹੈ ਨਾ ਜੀ, ਪਰਿਵਾਰ ਦੇ ਨਾਲ, ਭੈਣਾਂ ਭਾਈ, ਸਾਡੇ ਖਾਸ ਮਿੱਤਰ, ਹੈ ਨਾ ਜੀ।
ਬਿਲਕੁਲ ਬਿਲਕੁਲ।
ਪਰ ਮਾਂ ਇੱਕ ਉਹ ਹਸਤੀ ਹੁੰਦੀ ਹੈ ਜੀ ਜਿਹੜੀ ਆਪਣੇ ਆਂਦਰਾਂ ਚੋਂ ਸਾਨੂੰ ਜਨਮ ਦਿੰਦੀ ਹੈ।
ਬਿਲਕੁਲ।
ਅਤੇ ਤੁਹਾਡਾ ਉਹ ਕਨੈਕਸ਼ਨ ਜਿਹੜਾ ਹੁੰਦਾ ਜੀ, ਉਹ ਬਹੁਤ ਗੂੜ੍ਹਾ, ਮੈਂ ਕਹਿੰਦਾ ਵੀ ਉਹਦੇ ਨਾਲ ਦਾ ਕਨੈਕਸ਼ਨ ਹੀ ਹੈ ਨਹੀਂ ਗਾ ਜੀ ਕੋਈ।
ਹੂੰ
ਇੱਕ ਸਮਾਂ ਆਉਂਦਾ ਆ, ਰੱਬ ਨਾ ਕਰੇ, ਸਾਰੇ ਪਰਿਵਾਰਾਂ ਦੇ ਵਿੱਚ ਪਰਮਾਤਮਾ ਸੰਤੋਖ, ਪਿਆਰ, ਮੁਹੱਬਤ ਬਖਸ਼ੇ, ਅਤੇ ਕਈ ਵਾਰੀ ਭਾਈ ਭਰਾ ਵੀ ਅਸੀਂ ਬੋਲਣੋਂ ਹਟ ਜਾਂਦੇ ਹਾਂ।
ਹੂੰ ਹੂੰ
ਤੁਸੀਂ ਮਾਂ ਤੋਂ ਝਿੜਕਾਂ ਖਾ ਲਓ, ਕਿਤੇ ਮਾਂ ਨੂੰ ਉੱਚਾ ਬੋਲ ਦਿਓ, ਔਰ ਮਾਂ ਤੁਹਾਨੂੰ ਅਗਲੇ ਮਿੰਟ ਬੁਲਾ ਲੈਂਦੀ ਹੈ।
ਬਿਲਕੁਲ। ਉਹੋ ਜਿਹਾ ਪਿਆਰ ਨਹੀਂ।
ਇੱਕ ਇੱਕ ਮਾਂ ਹੀ ਹੈ, ਹੈ ਨਾ ਜੀ।
ਬਿਲਕੁਲ।
ਪਿਓ ਪਿਓ ਆਪਣੀ ਜਗ੍ਹਾ 'ਤੇ ਹੈ ਜੀ, ਪਿਓ ਦਾ ਵੀ ਬਹੁਤ ਵੱਡਾ ਯੋਗਦਾਨ ਹੈ ਸਾਡੀ ਇਨਸਾਨ ਹਰ ਹਰ ਇਨਸਾਨ ਦੀ ਲਾਈਫ ਦੇ ਵਿੱਚ, ਪਰ ਮਾਂ ਇੱਕ ਮਾਂ ਹੈ ਜੀ। ਮਾਂ ਕੋਈ ਵੀ ਬੰਦਾ ਕਿਸੇ ਕਿਸੇ ਇਨਸਾਨ ਲਈ ਵੀ ਪੂਰੇ ਵਰਲਡ ਦੇ ਵਿੱਚ ਕੋਈ ਬੰਦਾ ਵੀ ਮਾਂ ਵਾਲਾ, ਮਾਂ ਵਾਲੀ ਹਸਤੀ, ਮਾਂ ਵਾਲਾ ਰੁਤਬਾ, ਮਾਂ ਵਰਗਾ ਉਹ ਜਿਹੜਾ ਆਸਰਾ, ਆਸ਼ੀਰਵਾਦ, ਥਾਪੜਾ ਕੋਈ ਨਹੀਂ ਦੇ ਸਕਦਾ।
ਬਿਲਕੁਲ ਬਿਲਕੁਲ, ਓਬਵੀਅਸਲੀ। ਔਰ ਜਦੋਂ ਮਾਂ ਸ਼ਬਦ ਹੀ ਆ ਜਾਂਦਾ ਹੈ ਨਾ, ਚਾਹੇ ਸਾਡੇ ਨਾਲ ਹੋਣ ਉਹ, ਹੈ ਨਾ, ਸਰੀਰਕ ਤੌਰ ਤੇ ਨਾ ਹੋਣ, ਤੇ ਬਹੁਤ ਕੁਝ ਜਿਹੜੀਆਂ ਚੀ- ਗੱਲਾਂ ਆ ਚੇਤੇ ਆ ਜਾਂਦੀਆਂ, ਓਬਵੀਅਸਲੀ ਚੀਜ਼ਾਂ ਹੁੰਦੀਆਂ ਨੇ, ਹੈ ਨਾ, ਔਰ emotional ਹੋਣਾ ਵੀ ਬਿਲਕੁਲ ਸੁਭਾਵਿਕ ਹੈ ਇਸ ਗੱਲ ਤੇ। ਸੋ ਮੈਂ ਥੋੜਾ ਜਿਹਾ ਮੂਡ ਲਾਈਟ ਕਰਨ ਦੀ ਕੋਸ਼ਿਸ਼ ਕਰੂੰਗੀ। ਸੋ ਆਪਾਂ ਐਲਬਮ ਤੇ ਦੁਬਾਰਾ ਆਉਂਦੇ ਹਾਂ। ਮੈਂ ਚਾਹੂੰਗੀ ਟਰੈਕ ਭੰਗੜੇ ਦਾ ਕਿੰਗ ਜਿਹੜਾ ਹੈ ਨਾ, ਉਹ ਚਾਹੂੰਗੀ, ਕਿਉਂਕਿ ਅੱਜਕੱਲ ਚੱਲ ਵੀ ਰਿਹਾ ਹੈ, ਰੀਲਸ ਸਾਰੇ ਬਣਾ ਰਹੇ ਆ ਉਸ ਤੇ। ਦੋ ਲਾਈਨਾਂ ਪਲੀਜ਼ ਉਹਦੀਆਂ ਹੋ ਜਾਣ।
ਹਾਂਜੀ, ਮੈਂ ਨਾ ਜੀ ਇਹ ਜਿਹੜਾ ਭੰਗੜੇ ਦਾ ਕਿੰਗ ਆ ਜੀ, ਇਹ ਬੇਸਿਕਲੀ ਡੁਏਟ ਗਾਣਾ, ਇਹ ਗੁਰਲੇਜ਼ ਜੀ ਦੇ ਨਾਲ ਗਾਇਆ ਜੀ ਅਤੇ ਇਹਨੂੰ ਕਾਫੀ ਅੱਛਾ ਜਾ ਰਿਹਾ ਜੀ, ਵਧੀਆ।
ਜੀ, ਗੁਰਲੇਜ਼ ਹੋਣਾ।
ਔਰ ਜਿੰਨਾ ਕੁ ਕਹਿ ਲਓ ਕਿ ਸਾਡੀ ਜਿਹੜੀ ਆਡੀਅੰਸ ਆ, ਜਿਹੜੇ ਦਰਸ਼ਕ ਸਰੋਤੇ ਸਾਡੇ ਨਾਲ ਜੁੜੇ ਹੋਏ ਆ, ਅਤੇ ਉਹਨਾਂ ਬੰਦਿਆਂ ਕੋਲ ਤਕਰੀਬਨ ਪਹੁੰਚ ਚੁੱਕਾ ਜੀ।
ਹੂੰ ਬਿਲਕੁਲ।
ਜੇ ਅਸੀਂ ਕਹੀਏ ਕਿ ਹੁਣ ਅੱਠ ਸਾਲ ਦਾ ਬੱਚਾ ਜਾਂ ਦਸ ਸਾਲ ਦਾ ਬੱਚਾ ਸਾਨੂੰ ਸਰਚ ਕਰੇ, ਉਹ ਬਹੁਤ ਘੱਟ ਹੋਏਗਾ ਜੀ।
ਹੂੰ ਹੂੰ
ਔਰ ਜਿਹੜਾ ਮਤਲਬ ਮੈਚੁਰ ਏਜ ਹੈਗੀ ਹੈ ਜੀ, ਉਹਨਾਂ ਸਾਰਿਆਂ ਕੋਲ ਸਾਡੇ ਤਕਰੀਬਨ ਐਲਬਮ ਹੀ ਪਹੁੰਚ ਚੁੱਕੀ ਹੈ ਜੀ।
ਜੀ।
ਬਹੁਤ ਭਰਵਾਂ ਹੁੰਗਾਰਾ ਆ ਰਿਹਾ, ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਵੀ ਕਰਦਾ। ਅਤੇ ਮੈਂ ਤੁਹਾਡੇ ਨਾਲ ਹਾਂਜੀ ਉਹਦੀਆਂ ਦੋ ਲਾਈਨਾਂ ਸ਼ੇਅਰ ਕਰਦਾ ਜੀ ਅੱਜ। ਇਹ ਤੁਸੀਂ ਹੁਣ ਤੁਸੀਂ ਤੇ ਦਰਸ਼ਕ ਗੈਸ ਕਰ ਲਿਓ ਕਿ ਗੁਰਲੇਜ ਦੀਆਂ ਲਾਈਨਾਂ ਕਿਹੜੀਆਂ ਨੇ ਅਤੇ ਮੇਰੀਆਂ ਕਿਹੜੀਆਂ ਜੀ।
<laughs> ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।